ਕਿੰਨਾ ਕੁ ਫਾਇਦਾ ਕਰੋਗੇ? ਇੰਨਾ ਕੁ ਫਾਇਦਾ ਕਰਦੇ ਹੋ ਵੀ ਐ ਦੇਖਿਆ ਕਰਨ, ਤੁਹਾਡੀ ਵੀਡੀਓ ਉਡੀਕਿਆ ਕਰਨ ਵੀ ਦੁਬਾਰੇ ਮਾਲ ਵਾਲੀ ਵੀਡੀਓ ਕਦੋਂ ਆਉਣੀ ਹੈ। ਲਓ ਵੀ ਮਿੱਤਰੋ, ਘਰ ਦੇ ਵਿੱਚ ਇੱਕ ਕੰਧ ਕੱਲੀ LEDਆਂ ਵਾਸਤੇ ਤੁਸੀਂ ਰੱਖ ਸਕਦੇ ਹੋ, ਇੰਨੀਆਂ ਕੁ ਵੱਡੀਆਂ ਹੈਗੀਆਂ ਨੇਗੀਆਂ।
ਆਪਣੇ ਕੋਲੇ ਤੁਹਾਨੂੰ ਸਾਰੇ ਮਿਲ ਜਾਣਗੇ, 1 ਟਨ ਦੇ ਵਿੱਚ ਜੀ, 1.5 ਟਨ ਦੇ ਵਿੱਚ। 3 ਸਟਾਰ ਲੈਣਾ ਉਹ ਵੀ ਮਿਲ ਜੂਗਾ ਜੀ, 5 ਲੈਣਾ ਉਹ ਵੀ ਮਿਲ ਜੂਗਾ ਜੀ।
ਓਕੇ ਜੀ।
ਸਾਰੀ ਤੁਹਾਨੂੰ ਬ੍ਰਾਂਡ ਮਿਲ ਜਾਣਗੇ ਜੀ, LG, Samsung, Voltas, Whirlpool, Daikin ਵਗੈਰਾ ਸਾਰੇ ਪਏ ਨੇ ਜੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਆਪਣੇ ਬਾਜ਼ਾਰ ਦੇ ਵਿੱਚ ਤੁਹਾਨੂੰ ਫ੍ਰਿਜ ਮਿਲੂਗਾ ਜੀ 35,000 ਰੁਪਏ ਦਾ, ਆਪਾਂ ਤੁਹਾਨੂੰ 20,000 ਰੁਪਏ 'ਚ ਦੇ ਦਾਂਗੇ।
ਹਰੇਕ ਤਰ੍ਹਾਂ ਦਾ, ਹਰੇਕ ਬ੍ਰਾਂਡ ਦਾ ਮਾਲ ਮਿਲੂਗਾ।
250 ਲੀਟਰ, 300 ਲੀਟਰ, 350 ਲੀਟਰ ਜੀ।
ਓਕੇ ਜੀ।
LG, Samsung ਸਾਰੇ ਬ੍ਰਾਂਡ ਮਿਲ ਜਾਣਗੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ। ਲੈ ਵੀ ਮੇਰੇ ਪਿੱਛੇ ਦੇਖ ਲਓ, ਮਿੰਨੀ ਸਿਨੇਮਾ ਚੱਲ ਰਿਹਾ ਹੈਗਾ। ਪਹਿਲਾਂ ਤਾਂ ਦੇਖੋ ਕੁਆਲਿਟੀ, ਸਵਾਦ ਆ ਰਿਹਾ ਹੈਗਾ। 2-2 ਲੱਖ ਰੁਪਏ ਦੇ ਵਿੱਚ ਵੀਰੋ ਇਹ ਸਿਨੇਮੇ ਲੱਗਦੇ ਨੇ ਘਰਾਂ ਦੇ ਵਿੱਚ, ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਸਾਨੂੰ ਸ਼ੌਂਕ ਹੁੰਦਾਗਾ। ਕੱਲਾ ਇਹ ਨਹੀਂ, ਛੋਟੀਆਂ ਵੱਡੀਆਂ LEDਆਂ, ਫਰਿੱਜ, AC। ਇਹ ਕਹਿ ਸਕਦਾਗਾ ਵੀ ਅੱਜ ਮੈਂ ਤੁਹਾਡਾ ਇੰਨਾ ਕੁ ਫਾਇਦਾ ਕਰਕੇ ਜਾਊਂਗਾ, ਇਸ ਵੀਡੀਓ ਨਾਲ ਇੰਨਾ ਕੁ ਫਾਇਦਾ ਕਰਕੇ ਜਾਊਂਗਾ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਚੀਜ਼ਾਂ ਖਰੀਦਣੀਆਂ ਨੇ ਮੇਰੇ ਗੁਣ ਗਾਓਗੇ, ਮੈਨੂੰ ਸ਼ਾਇਦ ਦਿਲੋਂ ਦਿਲੀ ਧੰਨਵਾਦ ਕਰੋਗੇ। ਖੜੇ ਆ ਸੰਗਰੂਰ ਦੇ ਵਿੱਚ, ਗੁਪਤਾ ਕੰਪਲੈਕਸ ਦੇ ਵਿੱਚ, ਇਨਫੋ ਵਰਲਡ ਵਾਲਿਆਂ ਦੇ ਵੀਰ ਵਿਸ਼ਾਲ ਜੀ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਵਾਗਤ ਹੈ ਜੀ। ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਹੈ ਜੀ।
ਕੰਮ ਧੰਦਾ ਕਿਵੇਂ ਹੈ ਜੀ?
ਕੰਮ ਬਹੁਤ ਵਧੀਆ ਜੀ।
ਕੀ ਕੁਝ ਦੇ ਰਹੇ ਹੋ ਅੱਜ ਮੇਰੇ ਦਰਸ਼ਕਾਂ ਨੂੰ? ਕਿੰਨਾ ਕੁ ਫਾਇਦਾ ਕਰੋਗੇ? ਇੰਨਾ ਕੁ ਫਾਇਦਾ ਕਰਦੇ ਹੋ ਵੀ ਐ ਦੇਖਿਆ ਕਰਨ, ਤੁਹਾਡੀ ਵੀਡੀਓ ਉਡੀਕਿਆ ਕਰਨ ਵੀ ਦੁਬਾਰੇ ਮਾਲ ਵਾਲੀ ਵੀਡੀਓ ਕਦੋਂ ਆਉਣੀ ਹੈ।
ਆਪਣੇ ਕੋਲੇ ਜੀ LCDਆਂ ਹੁੰਦੀਆਂ ਨੇ ਫਰਿੱਜ ਹੁੰਦੇ ਨੇ ਜੀ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, AC ਹੋ ਗਏ ਜੀ।
ਜੀ।
ਬਾਜ਼ਾਰ ਨਾਲੋਂ ਤੁਹਾਨੂੰ 30 ਤੋਂ 35% ਤੇ ਛੂਟ ਦੇ ਦਾਂਗੇ।
ਹਾਂਜੀ।
ਪਹਿਲਾਂ ਟਰਾਈ ਕਰਕੇ ਆਓ ਜੀ, ਫੇਰ ਆਓ ਆਪਣੇ ਕੋਲੇ।
ਬਿਲਕੁਲ ਦੋਸਤੋ, ਗੱਲ ਇਹ ਆ ਵੀ ਹੁਣ ਸੀਜ਼ਨ ਗਰਮੀ ਦਾ ਸ਼ੁਰੂ ਹੋ ਗਿਆ, AC fridge ਦੀ ਹਰ ਇੱਕ ਘਰ ਦੇ ਵਿੱਚ ਹੁਣ ਲੋੜ ਪਊਗੀ, LED washing machine ਸਦਾਬਹਾਰ ਲੋੜਾਂ ਹੁੰਦੀਆਂ ਨੇ। ਆਜੋ ਸ਼ੁਰੂ ਕਰਦੇ ਆਂ, ਗੱਲਬਾਤ ਕਰਦੇ ਆਂ ਵੀਰ ਵਿਸ਼ਾਲ ਜੀ ਨਾਲ, ਕੀ ਕੀ ਰੇਟ ਨੇ, ਕਿਹੜਾ ਕਿਹੜਾ ਸਮਾਨ ਆ, ਦਿਖਾਉਣੇ ਆ ਤੁਹਾਨੂੰ। ਵਿਸ਼ਾਲ ਜੀ, ਗੱਲ ਇਹ ਆ ਵੀ ਗਰਮੀਆਂ 'ਚ ਸਭ ਤੋਂ ਵੱਧ ਲੋੜ ਪੈਣੀ ਆ ਜਾਂ ਤਾਂ ਫਰਿੱਜਾਂ ਦੀ ਜਾਂ ਏਸੀਆਂ ਦੀ।
ਹਾਂਜੀ ਹਾਂ।
LEDਆਂ ਤੇ ਵੀ ਆਉਣੇ ਆ, ਰੇਟ ਉਹਦੇ ਵੀ ਪਤਾ ਕਰਾਂਗੇ। ਪਹਿਲਾਂ ਆਪਾਂ ਫਰਿੱਜਾਂ ਤੋਂ ਹੀ ਗੱਲ ਕਰੀਏ। ਆਹ ਫਰਿੱਜ ਦੱਸੋ ਜੀ, ਕੀ ਕੀ ਰੇਟ ਦੇਵੋਗੇ, ਕਿੰਨਾ ਕੁ ਫਾਇਦਾ ਕਰੋਗੇ ਮਾਰਕੀਟ ਨਾਲੋਂ?
ਇਹ ਆਪਣੇ ਬਾਜ਼ਾਰ ਦੇ ਵਿੱਚ ਤੁਹਾਨੂੰ ਫਰਿੱਜ ਮਿਲੂਗਾ ਜੀ 35,000 ਰੁਪਏ ਦਾ, ਆਪਾਂ ਤੁਹਾਨੂੰ 20,000 ਰੁਪਏ 'ਚ ਦੇ ਦਾਂਗੇ।
ਅੱਛਾ ਜੀ, 35 ਵਾਲਾ 20 ਚ?
ਹਾਂਜੀ ਹਾਂ।
ਆਹਾ ਜੀ, ਇਹ ਤਿੰਨੇ ਇੱਕੋ ਰੇਟ ਦੇ ਨੇ ਜੀ?
ਹਾਂਜੀ ਹਾਂ, ਇੱਕੋ ਰੇਟ ਦੇ ਨੇ ਜੀ।
ਠੀਕ ਹੈ ਜੀ, ਅਗਲੇ ਆ ਗਏ ਜੀ।
ਉਸ ਤੋਂ ਬਾਅਦ ਤੁਹਾਨੂੰ ਸਾਰੇ ਦੇ ਵਿੱਚ ਸਾਈਜ਼ ਮਿਲ ਜਾਣਗੇ ਜੀ।
ਹਾਂਜੀ।
250 ਲੀਟਰ, 300 ਲੀਟਰ, 350 ਲੀਟਰ ਜੀ।
ਓਕੇ ਜੀ।
LG, Samsung ਸਾਰੇ ਬ੍ਰਾਂਡ ਮਿਲ ਜਾਣਗੇ ਜੀ।
ਮੰਨ ਲਓ ਵੀ ਉਹੋ ਜਿਹਾ ਰੇਟ ਦਾ ਫਰਕ ਪੈ ਜੂ, ਪਰ ਮਾਰਕੀਟ ਨਾਲੋਂ ਫਿਰ ਵੀ ਸਸਤੇ।
ਫੇਰ ਵੀ ਸਸਤੇ ਦਵਾਂਗੇ ਜੀ।
ਕਿੰਨਾ ਕੁ ਸਾਰਿਆਂ ਦੇ ਕਿੰਨਾ ਕੁ ਪਰਸੈਂਟਾਂ ਦੀ ਗੱਲ
ਇਹ ਤੁਹਾਨੂੰ ਆਪਾਂ 30 ਤੋਂ 35% ਦੇ ਦਾਂਗੇ ਜੀ ਬਾਜ਼ਾਰ ਨਾਲੋਂ।
30 ਤੋਂ ਪਰਸੈਂਟ ਵੀਰੋ, ਜਿਹੜਾ ਬਾਜ਼ਾਰ ਨਾਲੋਂ ਵੱਡੇ ਵੱਡੇ ਜਿੰਨੇ ਮਰਜ਼ੀ ਫਰਿੱਜ ਲੈ ਲਓ, ਫਰਕ ਪਊਗਾ। ਉਹ ਪਏ ਨੇ ਜੀ ਏਸੀ।
AC ਮੈਨੂੰ ਪਤਾ ਇੱਥੇ ਤੁਸੀਂ ਸ਼ੋਅ ਪੀਸ ਰੱਖੇ ਹੋਏ ਨੇ ਜੀ, ਇਹ ਦੱਸ ਦਿਓ ਵੀ ਮਾਰਕੀਟ ਨਾਲੋਂ ਜਿਹੜਾ ਰੇਟ ਪਤਾ ਕਰਕੇ ਆਉਣ, ਤਾਂ ਤੁਸੀਂ ਉਹਨਾਂ ਦਾ ਕਿੰਨਾ ਕੁ ਫਾਇਦਾ ਕਰ ਦੋਗੇ ਜੀ ਮਾਰਕੀਟ ਰੇਟਾਂ ਨਾਲੋਂ?
ਹਾਂਜੀ ਹਾਂ, ਆਪਣੇ ਕੋਲੇ ਤੁਹਾਨੂੰ ਸਾਰੇ ਮਿਲ ਜਾਣਗੇ, 1 ਟਨ ਦੇ ਵਿੱਚ ਜੀ, 1.5 ਟਨ ਦੇ ਵਿੱਚ। 3 ਸਟਾਰ ਲੈਣਾ ਉਹ ਵੀ ਮਿਲ ਜੂਗਾ ਜੀ, 5 ਲੈਣਾ ਉਹ ਵੀ ਮਿਲ ਜੂਗਾ ਜੀ।
ਓਕੇ ਜੀ।
ਸਾਰੀ ਤੁਹਾਨੂੰ ਬ੍ਰਾਂਡ ਮਿਲ ਜਾਣਗੇ ਜੀ, LG, Samsung, Voltas, Whirlpool, Daikin ਵਗੈਰਾ ਸਾਰੇ ਪਏ ਨੇ ਜੀ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ, ਆ ਜਿਵੇਂ ਤੁਹਾਨੂੰ 1 ਟਨ ਦਾ ਮਿਲ ਜੂਗਾ ਜੀ ਬਾਕਸ ਪੈਕ 25,500 ਰੁਪਏ ਦਾ, 3 ਸਟਾਰ ਵਰਲਪੂਲ ਦਾ ਜੀ।
ਅੱਛਾ, 3 ਸਟਾਰ ਵਰਲਪੂਲ ਦਾ 25.5 ਦਾ?
ਹਾਂਜੀ, ਬਾਕਸ ਪੈਕ।
ਅੱਛਾ ਜੀ।
ਹਾਂਜੀ ਹਾਂ, ਆਹ ਮਿਲ ਜੂਗਾ ਜੀ ਵੋਲਟਾਸ ਦਾ 5 ਸਟਾਰ 1 ਟਨ ਦਾ ਜੀ, ਇਹ ਵੀ ਤੁਹਾਨੂੰ ਬਾਕਸ ਪੈਕ ਦੇ ਦਾਂਗੇ ਜੀ ਬਿਲਕੁਲ।
ਓਕੇ ਜੀ, ਇਹ ਕਿੰਨੇ ਦਾ ਜੀ?
ਇਹ ਤੁਹਾਨੂੰ ਲਾ ਦਾਂਗੇ ਜੀ 29,500 ਰੁਪਏ ਦਾ ਜੀ।
29,500 ਦਾ ਜੀ।
ਹਾਂਜੀ।
ਦੋਸਤੋ, ਗੱਲ ਇਹ ਹੈ ਵੀ ਜੇ ਸਾਰਿਆਂ ਦੇ ਰੇਟ ਪੁੱਛਣ ਲੱਗੇ, ਸਾਰਿਆਂ ਬਾਰੇ ਜਾਣਕਾਰੀ ਲੈਣ ਲੱਗੇ, ਵੀਡੀਓ ਲੰਮੀ ਵਗ ਜੂ। ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਸੰਪਰਕ ਕਰ ਲਓ। ਦੋਸਤੋ, ਇਹ ਨਾ ਸਮਝਿਓ ਵੀ ਵੱਡੇ ਵੱਡੇ ਫਰਿੱਜ ਪਏ ਨੇ ਜਾਂ ਵੱਡੀਆਂ ਵੱਡੀਆਂ LEDਆਂ ਪਈਆਂ ਨੇ, ਹਰੇਕ ਤਰ੍ਹਾਂ ਦਾ, ਹਰੇਕ ਬ੍ਰਾਂਡ ਦਾ ਮਾਲ ਮਿਲੂਗਾ।
ਹਾਂਜੀ।
ਤੇ ਤੁਸੀਂ ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਰੇਟ ਪਤਾ ਕਰ ਲਓ। ਵੀਰ ਜੀ, ਆਹ ਸਕਰੀਨਾਂ ਆ ਗਈਆਂ ਜੀ, 32 ਇੰਚ ਤੋਂ ਸਟਾਰਟ ਹੋ ਜਾਂਦੇ ਜੀ ਆਮ ਤੌਰ ਤੇ ਹੁਣ।
ਹਾਂਜੀ।
ਤੇ ਕਿਹੜੀ ਕਿਹੜੀ ਕੰਪਨੀ ਦੀਆਂ ਲਗਭਗ ਪਈਆਂ?
ਇਹ ਆਪਣੇ ਕੋਲੇ ਜੀ ਤੁਹਾਨੂੰ Samsung ਦੀ ਮਿਲ ਜੂਗੀ ਜੀ, Motorola ਦੀ ਮਿਲ ਜੂਗੀ, TCL ਦੀ ਮਿਲ ਜੂਗੀ, ਆਪਣੀ MI ਦੀ ਮਿਲ ਜੂਗੀ ਜੀ, VU ਦੀ ਮਿਲ ਜੂਗੀ, ਸਾਰੀ ਬ੍ਰਾਂਡ ਪਏ ਨੇ ਜੀ।
ਹਰੇਕ ਬ੍ਰਾਂਡ ਪਿਆ ਜੀ ਤੁਹਾਡੇ ਕੋਲੇ?
ਹਾਂਜੀ ਹਾਂ, ਜਿਹੜਾ ਤੁਸੀਂ ਕਹੋਗੇ ਸਾਰਾ ਮਿਲ ਜੂਗਾ ਜੀ ਆਪਣੇ।
ਠੀਕ ਹੈ ਜੀ।
ਹਾਂਜੀ।
32 ਇੰਚ ਤੋਂ ਲੈ ਕੇ 75 ਇੰਚ ਤੱਕ ਦੀਆਂ ਜੀ?
86 ਇੰਚ ਤੱਕ ਆਪਣੇ ਕੋਲ LED ਇਸ ਟਾਈਮ ਪਈ ਹੈ ਜੀ ਸ਼ੋਰੂਮ।
86 ਇੰਚ ਦੀ ਜੀ?
ਹਾਂਜੀ ਹਾਂ।
ਲਓ ਵੀ ਮਿੱਤਰੋ, ਘਰ ਦੇ ਵਿੱਚ ਇੱਕ ਕੰਧ ਕੱਲੀ LEDਆਂ ਵਾਸਤੇ ਤੁਸੀਂ ਰੱਖ ਸਕਦੇ ਹੋ, ਇੰਨੀਆਂ ਕੁ ਵੱਡੀਆਂ ਹੈਗੀਆਂ ਨੇਗੀਆਂ। ਤੇ ਇਹਨਾਂ ਦੇ ਵਿੱਚ ਰੇਟ ਮਾਰਜਨ ਕਿੰਨਾ ਕੁ ਹੋਊਗਾ ਜੀ?
ਇਹਦੇ ਵਿੱਚ ਤੁਹਾਨੂੰ ਆਪਾਂ ਬਾਜ਼ਾਰ ਨਾਲੋਂ ਦੇ ਦਾਂਗੇ ਜੀ 25 ਤੋਂ 30% ਤੱਕ ਦੀ ਛੂਟ।
25 ਤੋਂ 30% ਤੱਕ, ਚਾਹੇ 32 ਇੰਚ ਲੈ ਲਓ ਜੀ, ਚਾਹੇ 86 ਲੈ ਲਓ ਜੀ, ਜਿਹੋ ਜਿਹਾ ਵੱਡਾ ਲੈਂਦੇ ਜਾਓਗੇ ਉਹੋ ਜਿਹਾ ਰੇਟ ਵਧਣਾ, ਪਰਸੈਂਟੇਜ ਵੱਧਦੀ ਜਾਊਗੀ ਨਾ ਜੀ?
ਹਾਂਜੀ, ਹਾਂ। ਹਾਂਜੀ। ਵੱਧਦੀ ਜਾਊਗੀ।
ਅੱਛਾ, ਬਹੁਤ ਸੋਹਣੀ ਚੀਜ਼ਾਂ ਪਈਆਂ ਨੇ। ਹੋਰ ਇਸ ਤੋਂ ਇਲਾਵਾ ਜੇ ਆਪਾਂ ਮੋਟੀ ਜੀ ਗੱਲ ਕਰੀਏ ਵੀ ਕੀ ਕੀ ਸਮਾਨ ਤੁਹਾਡੇ ਕੋਲੇ ਅਵੇਲੇਬਲ ਹੈ ਜੀ?
ਆਪਣੇ ਕੋਲੇ ਜੀ ਤੁਹਾਨੂੰ LCD ਮਿਲ ਜੂਗੀ ਜੀ, ਫਰਿੱਜ ਮਿਲ ਜਾਣਗੇ, AC ਮਿਲ ਜਾਣਗੇ, ਵਾਸ਼ਿੰਗ ਮਸ਼ੀਨਾਂ ਮਿਲ ਜਾਣਗੀਆਂ ਜੀ, ਆਪਣੇ ਕੋਲ ਸਾਰਾ ਕੁਝ ਪਿਆ ਜੀ।
ਓਕੇ ਜੀ।
ਹਾਂਜੀ ਹਾਂ।
ਲੈ ਵੀ ਮਿੱਤਰੋ, ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਤੁਹਾਨੂੰ ਜਾਣਕਾਰੀ ਦੇਤੀ। ਇੱਕ ਕੂਲਰ ਵਗੈਰਾ, ਇੱਥੋਂ ਤੱਕ ਕਿ ਟਰੈਵਲ ਬੈਗ ਵੀ ਪਏ ਨੇ ਬਾਈ ਹੁਣਾਂ ਕੋਲੇ। Amazon ਦਾ ਮਾਲ ਹੁੰਦਾਗਾ।
ਹਾਂਜੀ।
ਹਨਾ ਜੀ? ਤੇ ਆਹ ਨਿਗਾਹ ਮਾਰ ਲਓ ਜੀ, ਇਹ ਇੱਕ ਸ਼ੋਰੂਮ ਬਣਾਇਆ ਹੋਇਆ, ਮਾਲ ਤਾਂ ਇਹਨਾਂ ਤੋਂ ਜਿੰਨਾ ਮਰਜ਼ੀ ਖਰੀਦ ਲਿਓ, ਟਰੱਕਾਂ ਦੇ ਭਰ ਭਰ ਲੈ ਜਾਓ ਚਾਹੇ ਟਰੱਕਾਂ ਦੇ
ਜਿੰਨਾ ਮਰਜ਼ੀ ਲੈ ਜਾਓ ਜੀ, ਫੁੱਲ ਸਟਾਕ ਪਿਆ ਆਪਣੇ ਕੋਲ।
ਓਕੇ ਜੀ।
ਹਾਂਜੀ।
ਲੈ ਮਿੱਤਰੋ, ਕਰ ਲਓ ਸੰਪਰਕ ਕੇਰਾਂ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤੁਸੀਂ ਨਹੀਂ ਕੋਈ ਚੀਜ਼ ਲੈਣੀ ਤਾਂ ਤੁਹਾਡੇ ਸਾਥੀ ਮਿੱਤਰ ਪਿਆਰੇ ਨੇ ਲੈਣੀ ਹੁੰਦੀ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜੇ।
ਹਾਂਜੀ।
ਛੋਟੇ ਤੋਂ ਲੈ ਕੇ ਵੱਡੇ ਹਰੇਕ ਤਰ੍ਹਾਂ ਦਾ ਸਾਈਜ਼ ਤੇ ਹਰੇਕ ਤਰ੍ਹਾਂ ਦੇ ਰੇਟ ਦੀਆਂ ਚੀਜ਼ਾਂ ਇੱਥੇ ਅਵੇਲੇਬਲ ਨੇ। ਇੱਕ ਵਾਰੀ ਦਰਸ਼ਨ ਜ਼ਰੂਰ ਦਿਓ। ਵੀਰ ਜੀ, ਐਡਰੈਸ ਜ਼ਰੂਰ ਦੇ ਦਿਓ ਤੁਸੀਂ ਆਪ।
ਆਪਣਾ ਐਡਰੈਸ ਹੈਗਾ ਜੀ ਓਬਾਵਾਲ ਰੋਡ, near railway crossing, Gupta complex, shop number ਹੈ ਵੀ 6, 7, 8।
ਹਾਂਜੀ, okay, ਅੱਛਾ, ਤਿੰਨ ਸ਼ਾਪਾਂ ਦਾ ਵੀਰੇ ਇਕੱਠੀ ਸ਼ਾਪ ਹੈ ਇਹਨਾਂ ਦੀ, 6, 7, 8।
ਹਾਂਜੀ।
ਇੱਥੇ ਆ ਕੇ ਸੰਪਰਕ ਕਰੋ, ਨੰਬਰ ਦਿੱਤੇ ਹੋਏ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।